ਕਿੱਥੇ ਕੁਦਰਤੀ ਆਪਦਾ ਆਏ, ਤੁਸੀਂ ਦੇਖੋ ਪੰਜਾਬੀ ਸਭ ਤੋਂ ਮੂਹਰੇ ਖੜ ਕੇ ਸੇਵਾ ਕਰਦੇ ਨੇ। ਅੱਜ ਪੰਜਾਬ ਨੂੰ ਜ਼ਰੂਰਤ ਹੈ ਤੇ ਪੰਜਾਬ ਦਾ ਬੱਚਾ ਬੱਚਾ ਕਿਸੇ ਵੀ ਨੁੱਕਰ ਤੇ ਬੈਠਾ, ਉਹ ਆਪਣੇ ਉਹਨਾਂ ਪਰਿਵਾਰਾਂ ਦੇ ਨਾਲ ਹੈ। ਉਹਨਾਂ ਮੈਨੂੰ ਪ੍ਰੇਰਣਾ ਦਿੱਤੀ, ਉਹਨਾਂ ਨੂੰ ਅੱਗੇ ਹੁਕਮ ਕਰਤਾ ਵੀ ਤੁਸੀਂ ਸੇਵਾ ਕਰੋ। ਆ ਤੁਸੀਂ ਦੇਖੋ, ਅੱਜ ਸਾਰੇ ਜਣੇ ਦੋਸਤ, ਸਾਰੀ ਬ੍ਰਾਹਮਣ ਕਲਿਆਣ ਬੋਰਡ ਦੇ ਸਾਰੇ ਮੈਂਬਰ ਅੱਜ ਇੱਥੇ ਇਕੱਠੇ ਹੋਏ ਹੋਏ ਆ, ਆਪ ਸੇਵਾ ਕਰ ਰਹੇ ਆ ਔਰ ਬੜੀ ਹਾਈ ਕੁਆਲਿਟੀ ਦੀ ਤਰਪਾਲ ਹੈਗੀ ਹੈ। ਔਰ ਪਰਮਾਤਮਾ ਸਾਨੂੰ ਆਸ਼ੀਰਵਾਦ ਦੇਵੇ, ਅਸੀਂ ਸਵਸਥ ਰਹੀਏ। ਪੰਜਾਬੀਆਂ ਦੇ ਜਿਹੜੇ ਸਾਡੇ ਪਰਿਵਾਰ ਪੀੜਤ ਨੇ, ਉਹਨਾਂ ਦੇ ਨਾਲ ਖੜੇ ਆ ਅਸੀਂ, ਉਹਨਾਂ ਦੇ ਭਰਾ ਵਾਂ, ਉਹਨਾਂ ਦੇ ਬੱਚੇ ਆ। ਜਿੱਥੇ ਜਿੱਥੇ ਜਿੰਨੀ ਜਿੰਨੀ ਲੋੜ ਹੈ, ਜੈਨੂਅਨ ਮੰਗਾਣ, ਕਿਉਂਕਿ ਡੰਪ ਨਾ ਕਰਨ, ਕਿਉਂਕਿ ਬਹੁਤ ਸਾਰਾ ਇਹ ਪਤਾ ਲੱਗਦਾ ਪਿਆ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਡੰਪ ਹੋਈ ਜਾਂਦੇ ਪਈਆਂ। ਲੋਕਾਂ ਤੱਕ ਪਹੁੰਚਣਾ ਚਾਹੀਦਾ ਜਿਨ੍ਹਾਂ ਦੀ ਜ਼ਰੂਰੀ ਹੈ, ਕਿਉਂਕਿ ਬਾਬੇ ਨਾਨਕ ਦੀ ਧਰਤੀ ਹੈ, ਵੰਡ ਚ ਵੰਡ ਕੇ ਛਕਣ ਲਈ ਪ੍ਰੇਰਣਾ ਦਿੰਦੇ ਨੇ। ਤੇ ਪ੍ਰਮਾਤਮਾ ਨੇ ਜੇ ਸਮਰਥ ਦਿੱਤਾ ਤੇ ਜ਼ਰੂਰ ਮਦਦ ਕਰਨੀ ਚਾਹੀਦੀ, ਆਪ ਪਹੁੰਚ ਕੇ ਵੀ ਸਾਡੀ ਆਤਮਿਕ ਸ਼ਾਂਤ ਸਾਨੂੰ ਲੱਗੇ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਾਇਆ।
ਉਹ ਵੀ ਚੀਜ਼ ਆਪਾਂ ਹੈਲਪ ਲਈ ਭੇਜ ਸਕਦੇ ਹਾਂ, ਜਿੰਨਾ ਜਿੰਨੇ ਜੋਗੇ ਹੈਗੇ ਆ। ਜੋ ਸਾਡੇ ਕੋਲ ਚੀਜ਼ ਹੈਗੀ ਹੈ, ਮਟੀਰੀਅਲ ਹੋਵੇ ਜਾਂ ਅਰਦਾਸ ਹੋਵੇ, ਉਹ ਆਪਾਂ ਕਰਨ ਨੂੰ ਤਿਆਰ ਹੈ ਜੀ।
ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਫੈਲ ਸਕਦੀ ਹੈ, ਅਸੀਂ ਮੈਡੀਸਨਸ ਦਾ ਪ੍ਰਬੰਧ ਕਰ ਰਹੇ ਹਾਂ ਜਿਹੜੀਆਂ ਆਪਾਂ ਆਮ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ ਨਾ, ਤੇ ਉਹ ਮੈਡੀਸਨਸ ਉਹਨਾਂ ਤੱਕ ਅਵੇਲੇਬਲ ਕਰਾਵਾਂਗੇ। ਕੁਝ ਸਾਨੂੰ ਪਤਾ ਲੱਗਿਆ ਸੀਗਾ ਕਿ ਬੱਚਿਆਂ ਵਾਸਤੇ ਜਿਹੜਾ ਦੁੱਧ ਨਹੀਂ ਪਹੁੰਚ ਪਾ ਰਿਹਾ, ਉਹਦੇ ਲਈ ਅਸੀਂ ਸੁੱਕੇ ਦੁੱਧ ਦਾ ਪ੍ਰਬੰਧ ਕਰ ਰਹੇ ਹੈਗੇ ਆ। ਤੋ ਜਿੰਨਾ ਕੁ ਪ੍ਰਮਾਤਮਾ ਸਮਰਥ ਦਿੰਦਾ ਪਿਆ, ਰਲ ਮਿਲ ਕੇ ਸਾਰੇ ਜਣੇ ਕਰਦੇ ਪਏ।
ਪੰਜ ਆਬ ਦੀ ਧਰਤੀ ਯਾਨੀ ਪੰਜਾਬ ਅੱਜ ਆਪਣੇ ਪੁੱਤਾਂ ਦੀ ਪ੍ਰੀਖਿਆ ਲੈ ਰਹੀ ਹੈ ਔਰ ਖਾਸ ਕਰਕੇ ਆਬ ਯਾਨੀ ਪਾਣੀ ਦੀ ਗੱਲ ਕਰੀਏ ਤਾਂ ਅੱਜ ਕਿਸਾਨਾਂ ਨੂੰ ਨਹੀਂ, ਇਕੱਲੇ ਪਿੰਡਾਂ ਨੂੰ ਨਹੀਂ, ਕਈ ਕਸਬਿਆਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈਂਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਇਹ ਪ੍ਰੀਖਿਆ ਦੇ ਵਿੱਚ ਪੰਜ ਆਬ ਦੇ ਪੁੱਤ ਯਾਨੀ ਕਿ ਪੰਜਾਬੀ ਕਿੱਦਾਂ ਡਟ ਕੇ ਖੜ ਗਏ ਨੇ। ਔਰ ਖਾਸ ਕਰਕੇ ਦੱਸ ਦਈਏ ਕਿ ਜਦੋਂ ਸੱਤ ਬਗਾਨਿਆਂ ਤੇ ਮੁਸੀਬਤ ਆਉਂਦੀ ਹੈ ਤਾਂ ਇਹੀ ਪੰਜਾਬੀ ਸੇਵਾ ਕਰਦੇ ਨਜ਼ਰ ਆਉਂਦੇ ਨੇ। ਤਾਂ ਜੇਕਰ ਅੱਜ ਆਪਣਿਆਂ ਦੇ ਉੱਤੇ ਮੁਸੀਬਤ ਆਈ ਹੈ ਤਾਂ ਫਿਰ ਇਹ ਪੰਜ ਆਬ ਦੀ ਧਰਤੀ ਦੇ ਪੁੱਤ ਕਿੱਦਾਂ ਆਪਣਿਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਡਟ ਕੇ ਨਾ ਖੜਨਗੇ? ਕਿਉਂਕਿ ਇਹ ਸੁਨੇਹਾ ਦੇਣਾ ਇਸ ਪੰਜ ਆਬ ਦੀ ਧਰਤੀ ਨੂੰ ਵੀ, ਜਿਨੇ ਅੱਜ ਪ੍ਰੀਖਿਆ ਲਿੱਤੀ ਆ ਆਪਣੇ ਪੁੱਤਾਂ ਦੀ ਔਰ ਪੁੱਛਿਆ ਕਿ ਕੀ ਪੰਜਾਬ ਦੇ ਪੁੱਤ ਇਕੱਠੇ ਨੇ, ਤਾਂ ਜਵਾਬ ਹੈ ਪੰਜਾਬ ਦੇ ਸਾਰੇ ਪੁੱਤ, ਇਸ ਪੰਜ ਆਬ ਦੀ ਧਰਤੀ ਦੇ ਸਾਰੇ ਪੁੱਤ ਪੰਜਾਬੀ ਇਕੱਠੇ ਨੇ। ਔਰ ਦੱਸ ਦਈਏ, ਇੱਕ ਆਵਾਜ਼ ਉੱਠਦੀ ਹੈ ਕਿ ਕਿਸੇ ਨੂੰ ਅੱਜ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਉਹਦੇ ਜਿਹੜੇ ਨੇ ਕਹਿ ਦਿੱਤੇ ਜਾਂਦੇ ਨੇ, ਲੰਗਰਾਂ ਦੇ ਲੰਗਰ ਲੱਗ ਦਿੱਤੇ ਲਗਾ ਦਿੱਤੇ ਜਾਂਦੇ ਨੇ, ਚਾਹੇ ਉਹ ਸਨਅਤਕਾਰ ਹੋਣ ਤੇ ਚਾਹੇ ਸਮਾਜ ਸੇਵੀ। ਅੱਜ ਮੈਂ ਜਿਸ ਜਗ੍ਹਾ ਤੇ ਖੜਾ, ਉਸ ਜਗ੍ਹਾ ਤੇ ਅੱਜ ਕਿਹਾ ਜਾ ਰਿਹਾ ਸੀਗਾ ਬਹੁਤ ਸਾਰੇ ਸੈਲੀਬ੍ਰਿਟੀਜ਼ ਕੋਲੋਂ, ਜਿੱਦਾਂ ਜਸਵੀਰ ਜੱਸੀ ਵੀਰ ਸਾਡੇ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਉਹਨਾਂ ਨੇ ਕਿਹਾ ਸੀ ਤਰਪਾਲਾਂ ਦੀ ਲੋੜ ਹੈ। ਸਾਡੇ ਮੀਡੀਆ ਦੇ ਭਰਾ ਸਿਮਰਨਜੀਤ ਸਿੰਘ ਮੱਕੜ ਨੇ ਕਿਹਾ ਤਰਪਾਲਾਂ ਦੀ ਲੋੜ ਹੈ, ਤਾਂ ਸਨਅਤਕਾਰਾਂ ਨੇ ਆਪਣੀਆਂ ਫੈਕਟਰੀਆਂ ਦੇ ਕੱਲੇ ਬੂਹੇ ਹੀ ਨਹੀਂ ਖੋਲੇ, ਉਹਨਾਂ ਨੇ ਤਾਲੇ ਲਾਣੇ ਬੰਦ ਕਰ ਦਿੱਤੇ।
ਔਰ ਇੱਥੇ ਗਡਾਊਨ ਜਿਹੜੇ ਖੁੱਲੇ ਨੇ ਔਰ ਕਿਹਾ ਹੈ ਕਿ ਜਦੋਂ ਤੱਕ ਉਹਨਾਂ ਦੇ ਗਡਾਊਨ ਦੇ ਵਿੱਚ ਇੱਕ ਵੀ ਤਰਪਾਲ ਜਾਂ ਜਿੰਨਾ ਜਿੰਨੀ ਉਹਨਾਂ ਕੋਲ ਸਮਰੱਥਾ ਹੈ, ਉਦੋਂ ਤੱਕ ਤਰਪਾਲ ਉਸ ਸੇਵਾ ਦੇ ਵਿੱਚ ਲੱਗਦੀ ਰਹੇਗੀ। ਤੁਸੀਂ ਕੀ ਕਰਨਾ ਹੈ? ਇੱਥੇ ਸਿਰਫ ਸੰਪਰਕ ਕਰਨਾ ਹੈ। ਜਿੰਨੀਆਂ ਤਰਪਾਲਾਂ ਤੁਹਾਨੂੰ ਚਾਹੀਦੀਆਂ ਨੇ, ਬੇਹੱਦ ਵਧੀਆ ਉੱਚ ਕੁਆਲਿਟੀ ਦੀਆਂ ਇੰਪੋਰਟਡ ਤਰਪਾਲਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ। ਇਹ ਪ੍ਰੇਰਣਾ ਕਿੱਥੋਂ ਆਈ? ਇਹ ਕਿਹੜੇ ਪੁੱਤ ਨੇ ਸੁਨੇਹਾ ਜਿਹੜਾ ਦਿੱਤਾ ਔਰ ਕਿਹੜੇ ਪੁੱਤ ਨੇ ਸੁਨੇਹਾ ਲਿਆ? ਤਾਂ ਦੱਸ ਦਈਏ, ਬ੍ਰਾਹਮਣ ਸਮਾਜ ਕਲਿਆਣ ਬੋਰਡ ਦੇ ਚੇਅਰਮੈਨ ਪੰਕਜ ਸ਼ਾਰਦਾ ਜਦੋਂ ਇਹਨਾਂ ਸੈਲੀਬ੍ਰਿਟੀਜ਼ ਦੇ ਮੈਸੇਜ ਦੇਖਦੇ ਨੇ, ਉਹਨਾਂ ਨਾਲ ਗੁਫ਼ਤਗੂ ਕਰਦੇ ਨੇ, ਤਾਂ ਇਹ ਪ੍ਰੇਰਨਾ ਸਰੋਤ ਬਣਦੇ ਨੇ ਇਸ ਫੈਕਟਰੀ ਦੇ ਮਾਲਕ ਜਾਂ ਗਡਾਊਨ ਦੇ ਮਾਲਕ। ਔਰ ਤੁਸੀਂ ਇਹ ਦੇਖੋ ਕਿ ਉਹਨਾਂ ਵੱਲੋਂ ਕਹੀ ਗਈ ਇੱਕ ਗੱਲ ਦਾ ਮਾਣ ਰੱਖਦੇ ਹੋਏ ਪੰਕਜ ਸ਼ਾਰਦਾ ਇੱਥੇ ਆਪ ਤਰਪਾਲਾਂ ਇਕੱਠੀਆਂ ਕਰਵਾ ਕੇ ਉਹਨਾਂ ਵੱਲੋਂ ਇੰਪੋਰਟਡ ਤਰਪਾਲਾਂ, ਯਾਨੀ ਕਿ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਤਰਪਾਲਾਂ ਦਾ ਲੰਗਰ ਲਗਾ ਦਿੱਤਾ ਗਿਆ। ਇਹ ਲੰਗਰ ਨਹੀਂ, ਸੇਵਾ, ਮੈਂ ਇਹਨੂੰ ਸੇਵਾ ਕਹੂੰਗਾ। ਕਾਰਨ ਇਹ ਹੈ ਕਿ ਇਹ ਪੰਜਾਬ ਦੇ ਪੁੱਤਾਂ ਦੇ ਘਰਾਂ 'ਚ ਹੀ ਜਾਣੀ ਹੈ, ਯਾਨੀ ਕਿ ਸਾਡੇ ਭਰਾਵਾਂ ਦੇ ਘਰਾਂ 'ਚ ਹੀ ਜਾਣੀ ਹੈ। ਪੰਕਜ ਸ਼ਾਰਦਾ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸ਼ਾਰਦਾ ਜੀ, ਇੱਕ ਚੀਜ਼ ਦੀ ਬੜੀ ਲੋੜ ਸੀਗੀ, ਬਾਰ-ਬਾਰ ਸੈਲੀਬ੍ਰਿਟੀ ਜਸਵੀਰ ਜੱਸੀ, ਗਿੱਪੀ ਗਰੇਵਾਲ ਜਾਂ ਸਾਡੇ ਮੀਡੀਆ ਦੇ ਜਿਹੜੇ ਭਰਾ ਨੇ ਸਿਮਰਨਜੀਤ ਸਿੰਘ ਮੱਕੜ ਜੀ, ਤਰਪਾਲਾਂ ਤਰਪਾਲਾਂ ਮੰਗਦੇ ਹੋਏ ਨਜ਼ਰ ਆ ਰਹੇ ਸੀ। ਅੱਜ ਤੁਹਾਡੀ ਪ੍ਰੇਰਣਾ ਦੇ ਨਾਲ ਇਹ ਕਹਿ ਦਿੱਤਾ ਕਿ ਜਦੋਂ ਤੱਕ ਮੇਰੀ ਸਮਰੱਥਾ ਹੈ, ਗਡਾਊਨ 'ਚ ਇੱਕ ਵੀ ਤਰਪਾਲ ਪਈ ਹੈ, ਇਹਨੂੰ ਗੇਟ ਨੂੰ ਤਾਲਾ ਨਹੀਂ ਲੱਗੂਗਾ।
ਬਿਲਕੁਲ ਬਿਲਕੁਲ ਜੀ, ਬਹੁਤ ਵੱਡੀ ਗੱਲ ਹੈ, ਕਿਉਂਕਿ ਮੈਂ ਦੋ ਤਿੰਨ ਦਿਨ ਤੋਂ ਅਸੀਂ ਇਹ ਕੋਸ਼ਿਸ਼ ਕਰ ਰਹੇ ਸੀਗੇ ਕਿ ਅਸੀਂ ਵੀ ਆਪਣਾ ਯੋਗਦਾਨ ਪਾਈਏ। ਜਿਹੜੇ ਸਾਡੇ ਐਡੀ ਵੱਡਾ ਕੁਦਰਤੀ ਆਫਤ ਆਈ ਹੈ, ਜਿਹੜਾ ਪੰਜਾਬ ਪੂਰੀ ਦੁਨੀਆ ਦਾ, ਦੇਸ਼ ਦਾ ਪੇਟ ਭਰਦਾ, ਕਿੱਥੇ ਕੁਦਰਤੀ ਆਫਤ ਆਏ, ਤੁਸੀਂ ਦੇਖੋ ਪੰਜਾਬੀ ਸਭ ਤੋਂ ਮੂਹਰੇ ਖੜ੍ਹ ਕੇ ਸੇਵਾ ਕਰਦੇ ਨੇ। ਅੱਜ ਪੰਜਾਬ ਨੂੰ ਜ਼ਰੂਰਤ ਹੈ ਤੇ ਪੰਜਾਬ ਦਾ ਬੱਚਾ ਬੱਚਾ ਕਿਸੇ ਵੀ ਨੁੱਕਰ ਤੇ ਬੈਠਾ, ਉਹ ਆਪਣੇ ਉਹਨਾਂ ਪਰਿਵਾਰਾਂ ਦੇ ਨਾਲ ਹੈ। ਔਰ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੇਰੇ ਵੱਡੇ ਭਾਈ ਸਾਹਿਬ ਪਿੰਦਰਜੀਤ ਸਿੰਘ ਬਾਵਾ ਜੀ। ਕੱਲ੍ਹ ਮੈਂ ਉਹਨਾਂ ਨੂੰ ਕਾਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ, ਭਾਜੀ ਬਹੁਤ ਔਖਾ ਹੋ ਜਾਣਾ ਬਾਅਦ 'ਚ ਜਦੋਂ ਬਾਰਿਸ਼ਾਂ ਰੁਕਣੀਆਂ, ਚਿੱਕੜ ਮੱਚੇ ਹੋਏ ਆ ਘਰਾਂ 'ਚ, ਕਿੱਦਾਂ ਬੱਚੇ ਬੈਠਣਗੇ ਜਾਂ ਪਾਣੀ ਬਹੁਤ ਵਸਦਾ, ਵੀ ਆਪਾਂ ਤਰਪਾਲ ਦੀ ਸੇਵਾ ਕਰੀਏ। ਉਹ ਬਾਜ਼ਾਰ 'ਚ ਜਿਹੜੀ ਤਰਪਾਲ ਮਿਲਦੀ ਪਈ ਸੀ ਉਹ ਲਿਫਾਫਾ ਹੀ ਸੀਗਾ ਬਿਲਕੁਲ, ਦੋ ਵਾਰੀ ਹਵਾ ਚੱਲੀ ਫਟ ਜਾਣੀ। ਬਾਬਾ ਜੀ ਨੇ ਮੈਨੂੰ ਕਿਹਾ ਵੀ ਮੇਰੇ ਕੋਲ ਮਾ- ਮੇਰੀ ਫੈਕਟਰੀ ਦੇ ਵਿੱਚ ਬਹੁਤ ਹਾਈ ਕੁਆਲਿਟੀ ਮਾਲ ਪਿਆ ਹੋਇਆ ਵਾ ਤੇ ਪੰਕਜ ਤੁਸੀਂ ਚਾਬੀਆਂ ਲੈ ਜਾਓ, ਦੇਖੋ। ਜਦੋਂ ਅਸੀਂ ਆਪਣੇ ਦੋਸਤ ਚਾਰ ਪੰਜ ਜਣੇ ਆਏ, ਆ ਕੇ ਦੇਖਿਆ ਤੇ ਜਿੱਦਾਂ ਪਰਮਾਤਮਾ ਸੇਵਾ ਲਾਉਂਦਾ ਵਾ, ਉਹਨਾਂ ਮੈਨੂੰ ਪ੍ਰੇਰਨਾ ਦੇਤੀ, ਉਹਨਾਂ ਨੂੰ ਅੱਗੇ ਹੁਕਮ ਕਰਤਾ ਵੀ ਤੁਸੀਂ ਸੇਵਾ ਕਰੋ। ਆ ਤੁਸੀਂ ਦੇਖੋ ਅੱਜ ਸਾਰੇ ਜਣੇ ਦੋਸਤ, ਸਾਰੀ ਬ੍ਰਾਹਮਣ ਕਲਿਆਣ ਬੋਰਡ ਦੇ ਸਾਰੇ ਮੈਂਬਰ ਅੱਜ ਇੱਥੇ ਇਕੱਠੇ ਹੋਏ ਹੋਏ ਆ, ਆਪ ਸੇਵਾ ਕਰ ਰਹੇ ਆ। ਔਰ ਜਿੱਥੇ ਜਿੱਥੇ ਜਿੰਨੀ ਜਿੰਨੀ ਲੋੜ ਹੈ ਜੈਨੂਅਨ ਮੰਗਾਣ, ਕਿਉਂਕਿ ਡੰਪ ਨਾ ਕਰਨ, ਕਿਉਂਕਿ ਬਹੁਤ ਸਾਰਾ ਪਤਾ ਲੱਗਦਾ ਪਿਆ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਡੰਪ ਹੋਈ ਜਾਂਦੇ ਪਈਆਂ। ਲੋਕਾਂ ਤੱਕ ਪਹੁੰਚਣਾ ਚਾਹੀਦਾ ਜਿਨ੍ਹਾਂ ਦੀ ਜ਼ਰੂਰੀ ਹੈ। ਔਰ ਬੜੀ ਹਾਈ ਕੁਆਲਿਟੀ ਦੀ ਤਰਪਾਲ ਹੈਗੀ ਹੈ। ਔਰ ਪਰਮਾਤਮਾ ਸਾਨੂੰ ਆਸ਼ੀਰਵਾਦ ਦੇਵੇ, ਅਸੀਂ ਸਵਸਥ ਰਹੀਏ। ਪੰਜਾਬੀਆਂ ਦੇ ਜਿਹੜੇ ਸਾਡੇ ਪਰਿਵਾਰ ਪੀੜਤ ਨੇ, ਉਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ, ਉਹਨਾਂ ਦੇ ਭਰਾ ਵਾਂ, ਉਹਨਾਂ ਦੇ ਬੱਚੇ ਹਾਂ। ਹਰ ਪਲ ਹਰ ਸੰਕਟ ਦੀ ਘੜੀ 'ਚ ਉਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ।
ਅੱਛਾ ਸ਼ਾਰਦਾ ਜੀ, ਇੱਕ ਸਭ ਤੋਂ ਬੜੀ ਦਿੱਕਤ ਆਉਂਦੀ ਹੈਗੀ ਹੈ, ਜਿੱਦਾਂ ਤੁਸੀਂ ਵੀ ਹੈ ਨਾ ਦੱਸਿਆ ਹੈਗਾ ਕਿ ਸਹੀ ਜਗ੍ਹਾ ਪਹੁੰਚੇ, ਉਹ ਸਹੀ ਜਗ੍ਹਾ ਨੂੰ ਆਪਾਂ ਕਿੱਦਾਂ ਆਇਡੈਂਟੀਫਾਈ ਕਰਨਾ ਹੈਗਾ ਔਰ ਦੂਸਰੀ ਚੀਜ਼ ਇਹਨੂੰ ਆਪਾਂ ਪਹੁੰਚਾਉਣਾ ਕਿੱਦਾਂ ਹੈਗਾ?
ਦੇਖੋ, ਪਹਿਲਾਂ ਤਾਂ ਇੱਕ ਮਾਈਂਡ ਬਣਿਆ ਸੀਗਾ ਵੀ ਅਸੀਂ ਐਡਮਿਨਿਸਟ੍ਰੇਸ਼ਨ ਦੇ ਹੈਂਡਓਵਰ ਕਰ ਦਈਏ, ਹੈ ਨਾ, ਔਰ ਕਰਾਂਗੇ ਵੀ। ਹੁਣ ਕਾਫੀ ਕੁਛ ਕੁਆਲਿਟੀ ਉਹਨਾਂ ਦੇ ਹੈਂਡਓਵਰ ਵੀ ਕਰਾਂਗੇ। ਕੁਛ ਜਦੋਂ ਮੇਰੇ ਕੁਲੀਗਸ ਮੀਡੀਆ ਵਾਲਿਆਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਲਾਈਵ ਕੀਤਾ, ਤੇ ਉਹਦੇ 'ਚ ਕੁਛ ਸਾਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਵੀ ਸਾਨੂੰ ਕਿਸੇ ਨੂੰ ਵੀਹ ਚਾਹੀਦੀਆਂ, ਕਿਸੇ ਨੂੰ ਪੰਜਾਹ ਚਾਹੀਦੀਆਂ। ਤੇ ਕੋਸ਼ਿਸ਼ ਇਹੀ ਕਰਾਂਗੇ ਕਿ ਅਸੀਂ ਆਪ ਜਾਈਏ, ਜਿੱਥੇ ਜ਼ਰੂਰਤ ਹੈ ਉੱਥੇ ਦਈਏ। ਇਸ ਤਰ੍ਹਾਂ ਨਹੀਂ ਹੈ ਵੀ ਕੋਈ ਬੰਦਾ ਚਾਰ ਰੱਖ ਕੇ ਜਾਂ ਛੇ ਰੱਖ ਕੇ, ਤੁਸੀਂ ਦੇਖਿਆ ਹੋਊਗਾ ਬੰਦਾ ਘਰੇ ਬੋਰੀਆਂ ਹੀ ਰੱਖੀ ਬੈਠਾ ਸੀਗਾ। ਇਹ ਆਪਦਾ ਦਾ ਸਮੇਂ ਹੈ, ਇਹਦੇ ਵਿੱਚ ਤਾਂ ਜੇ ਤੁਹਾਡੇ ਕੋਲੇ ਦੋ ਚਮਚ ਹੈਗੇ ਆ ਘਰ ਆਟਾ, ਤਾਂ ਇੱਕ ਗੁਆਂਢੀ ਨੂੰ ਦੇਣਾ ਜ਼ਰੂਰੀ ਹੈਗਾ ਵਾ, ਕਿਉਂਕਿ ਬਾਬੇ ਨਾਨਕ ਦੀ ਧਰਤੀ ਹੈ, ਵੰਡ ਛ ਵੰਡ ਕੇ ਛਕਣ ਲਈ ਪ੍ਰੇਰਨਾ ਦਿੰਦੇ ਨੇ। ਤੇ ਪ੍ਰਮਾਤਮਾ ਨੇ ਜੇ ਸਮਰੱਥ ਦਿੱਤਾ ਤਾਂ ਜ਼ਰੂਰ ਮਦਦ ਕਰਨੀ ਚਾਹੀਦੀ। ਆਪ ਪਹੁੰਚ ਕੇ ਵੀ ਸਾਡੀ ਆਤਮਿਕ ਸ਼ਾਮ ਸਾਨੂੰ ਲੱਗੇ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਾਇਆ। ਬਾਬਾ ਜੀ ਦੇ ਬੇਟਾ ਖੜਾ ਮੇਰੇ ਨਾਲ ਵਾਰਸ, ਇਹ ਆਪ ਕੱਲ੍ਹ ਦਾ ਜਦੋਂ ਅਸੀਂ ਇੱਥੇ ਆਏ ਉਸ ਤੋਂ ਬਾਅਦ ਮਤਲਬ ਤੁਸੀਂ ਦੇਖੋ ਇੱਕ ਇੱਥੇ ਕੋਈ ਲੇਬਰ ਨਹੀਂ ਐਸੀ ਫੈਕਟਰੀ 'ਚ, ਅਸੀਂ ਸਾਰੇ ਸੇਵਾ ਕਰਦੇ ਪਏ ਹਾਂ ਵੀ ਉਹ ਪਰਿਵਾਰਾਂ ਨੂੰ ਐ ਲੱਗੇ ਵੀ ਠੀਕ ਹੈ ਕੁਦਰਤੀ ਆਪਦਾ ਆਈ ਹੈ, ਲੇਕਿਨ ਪੰਜਾਬ ਦੇ ਪੁੱਤ ਸਾਡੇ ਨਾਲ ਖੜੇ ਆ।
ਇਹ ਕੁਦਰਤੀ ਆਪਦਾ ਨਹੀਂ ਹੈ, ਇਹ ਪੰਜਾਬ ਦੀ ਧਰਤੀ ਆਪਣੇ ਪੁੱਤਾਂ ਦੀ ਪ੍ਰੀਖਿਆ ਲੈ ਰਹੀ ਹੈ ਔਰ ਅਸੀਂ ਵੀ ਉਸ ਪ੍ਰੀਖਿਆ 'ਚ ਜ਼ਰੂਰ ਨਿਤਰਾਂਗੇ। ਅੱਛਾ ਸ਼ਾਰਦਾ ਜੀ, ਇਹ ਵੀ ਹੋ ਸਕਦਾ ਹੈਗਾ ਕਿਉਂਕਿ ਜਸਵੀਰ ਜੱਸੀ, ਸਿਮਰਨਜੀਤ ਸਿੰਘ ਮੱਕੜ, ਸੋਨੂ ਸੂਦ, ਗਿੱਪੀ ਗਰੇਵਾਲ ਸਾਰੇ ਇਹ ਵੀਡੀਓਜ਼ ਮੈਸੇजेस ਕਰ ਰਹੇ ਹੈਗੇ ਆ, ਇਹਨਾਂ ਨਾਲ ਵੀ ਰਾਬਤਾ ਕਰਕੇ ਜੇ ਵਾਕਈ ਉਹਨਾਂ ਦੇ ਖੇਤਰਾਂ 'ਚ ਉਹਨਾਂ ਦੇ ਏਰੀਏ 'ਚ ਲੋੜ ਹੈਗੀ ਹੈ ਤਾਂ ਆਪਾਂ ਉੱਥੇ ਵੀ ਪਹੁੰਚਾ ਸਕਦੇ ਹਾਂ।
ਨਹੀਂ ਦੇਖੋ, ਬਿਲਕੁਲ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ ਇਹ ਬਹੁਤ ਵੱਡੀਆਂ ਪਰਸਨੈਲਿਟੀਜ਼ ਨੇ, ਇਹਨਾਂ ਦੇ ਆਪਣੇ ਲਿੰਕਸ ਬਹੁਤ ਵੱਡੇ ਵੱਡੇ ਲੈਵਲ ਤੇ
ਨਹੀਂ ਹੈ ਤਾਂ ਪੰਜਾਬ ਦੇ ਪੁੱਤ ਹੈ ਇਸ ਟਾਈਮ, ਸਾਰੇ ਪੰਜਾਬ ਦੇ ਪੁੱਤ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ।
ਇਹਨਾਂ ਦੇ। ਚਲੋ ਫਿਰ ਵੀ ਜਿਹੜਾ ਜਿਹਨੂੰ ਪਰਮਾਤਮਾ ਨੇ ਵੱਡਾ ਕੀਤਾ ਹੁੰਦਾ ਵਾ ਉਹਨੂੰ ਵੱਡਾ ਹੀ ਕਿਹਾ ਜਾਣਾ ਚਾਹੀਦਾ ਵਾ। ਜੇ ਉਹਨਾਂ ਨੂੰ ਲੱਗਦਾ ਵਾ ਵੀ ਕਿੱਥੇ ਚਾਹੀਦੀਆਂ, ਅਸੀਂ ਖੜ੍ਹੇ ਹਾਂ। ਬਾਕੀ ਆਪਾਂ ਕੋਸ਼ਿਸ਼ ਹੁਣ ਇਹੀ ਕਰਦੇ ਪਏ ਹਾਂ ਵੀ ਲੋਕਾਂ ਤੱਕ ਸੰਪਰਕ ਕਰੀਏ ਸਿੱਧਾ, ਉਹ ਸਾਨੂੰ ਫੋਨ ਕਰਨ, ਅਸੀਂ ਜਾ ਕੇ ਆਪ ਉੱਥੇ ਦਈਏ। ਜੇ ਉਹਨਾਂ ਨੂੰ ਲੱਗਦਾ ਵੀ ਕਿੱਥੇ ਜਿੱਥੇ ਸੇਵਾ ਕਰ ਰਹੇ ਉੱਥੇ ਚਾਹੀਦੀਆਂ, ਸਾਡੇ ਨਾਲ ਸੰਪਰਕ ਕਰਨ, ਅਸੀਂ ਤਿਆਰ ਹਾਂ।
ਅੱਛਾ, ਆਪਾਂ ਵੀ ਸ਼ਾਰਦਾ ਜੀ ਸਤਲੁਜ ਦੇ ਕੰਢੇ ਬੈਠੇ ਹਾਂ, ਸਤਲੁਜ ਚੜ੍ਹਦਾ ਆ ਰਿਹਾ ਹੈਗਾ, ਸਤਲੁਜ ਦੇ ਕਈ ਜਾਂ ਜਲੰਧਰ ਦੇ ਫਿਲੌਰ ਦੇ ਕਈ ਪਿੰਡ ਹੈ ਨਾ ਚਪੇਟ 'ਚ ਆਉਣ ਦੀ ਸੰਭਾਵਨਾ, ਆਪਾਂ ਇੱਥੇ ਵੀ ਤਿਆਰੀ ਕਰ ਰੱਖਣੀ ਹੈਗੀ ਹੈ ਵੀ ਇੱਧਰਲੇ ਕੰਢਿਆਂ ਨੂੰ ਵੀ ਆਪਾਂ ਸੁਨੇਹਾ ਦੇ ਦਿਓ, ਜੇ ਲੋੜ ਹੈਗੀ ਹੈ ਤਾਂ ਅਸੀਂ ਤੁਹਾਡੇ ਬਿਲਕੁਲ ਗੁਆਂਢ 'ਚ ਬੈਠੇ ਹਾਂ।
ਬਿਲਕੁਲ ਜੀ, ਇਹ ਕਿਉਂਕਿ ਸਤਲੁਜ ਦੇ ਨਾਲ ਹੀ ਸਾਡੇ ਆਲੋਵਾਲ ਇਹ ਸਾਰੇ ਪਿੰਡ ਵਸਦੇ ਹੈਗੇ ਨੇ। ਪਰਮਾਤਮਾ ਦਾ ਸ਼ੁਕਰ ਹੈ ਕਿ ਹਾਲੇ ਸ਼ਾਂਤੀ ਹੈ, ਪਾਣੀ ਕੰਟਰੋਲ 'ਚ ਹੈ, ਔਰ ਮੈਨੂੰ ਉਮੀਦ ਹੈ ਬੜੇ ਬੜੀਆਂ ਦੁਆਵਾਂ ਹੋਈਆਂ ਵੀ ਕੰਟਰੋਲ 'ਚ ਹੀ ਰਹੇਗਾ। ਲੇਕਿਨ ਕੋਈ ਦਿੱਕਤ ਆਉਂਦੀ ਹੈ ਖੜ੍ਹੇ ਹਾਂ ਅਸੀਂ, ਡਟ ਕੇ ਖੜ੍ਹੇ ਹਾਂ, ਜਿੱਥੇ ਕਹਿਣਗੇ ਜਿੱਦਾਂ ਦੀ ਸੇਵਾ ਕਹਿਣਗੇ ਅਸੀਂ ਕਰਾਂਗੇ।
ਅੱਛਾ, ਤੁਸੀਂ ਜਿੱਦਾਂ ਦੀ ਸੇਵਾ ਦੀ ਗੱਲ ਕੀਤੀ ਹੈਗੀ ਹੈ, ਮੈਂ ਪਾਰਟਿਕੂਲਰ ਚਲੋ ਇਹ ਤਰਪਾਲਾਂ ਤਾਂ ਆਪਾਂ ਭੇਜ ਹੀ ਰਹੇ ਹਾਂ, ਬ੍ਰਾਹਮਣ ਕਲਿਆਣ ਬੋਰਡ ਦੇ ਤੁਸੀਂ ਚੇਅਰਮੈਨ ਵੀ ਹੈਗੇ ਹੋ, ਤਾਂ ਉਹਦੇ ਲਈ ਕਿਤੇ ਨਾ ਕਿਤੇ ਹੁਣ ਦੇਖੋ ਬਰਸਾਤਾਂ ਰੁਕਣਗੀਆਂ ਹੈ ਨਾ, ਬਿਮਾਰੀਆਂ ਵੀ ਜੈਨੂਇਨ ਹੈ ਕਿ ਹੋ ਸਕਦਾ ਪ੍ਰਮਾਤਮਾ ਨਾ ਕਰੇ ਇਦਾਂ ਦਾ ਕੋਈ ਮਹਾਮਾਰੀ ਆਵੇ, ਤੇ ਉਹਦੇ ਲਈ ਤਿਆਰੀ ਜਾਂ ਉਹਦੇ ਲਈ ਕੋਈ ਵੀ ਮਦਦ ਤੁਹਾਡੇ ਕੋਲੋਂ ਹੋ ਸਕੇ, ਕਿਆ ਸੰਭਵ ਹੈ?
ਬਿਲਕੁਲ ਜੀ, ਅਸੀਂ ਅਸਲ 'ਚ ਤਾਂ ਸੇਵਾ ਦੀ ਮਦਦ ਉਦੋਂ ਪੈਣੀ ਹੈ ਜਦੋਂ ਪਾਣੀ ਉਤਰ ਜਾਣਾ ਵਾ। ਹਰ ਵੇਲੇ ਹੁਣ ਇਸ ਵੇਲੇ ਤਾਂ ਉਹਨਾਂ ਨੂੰ ਜਾ ਕੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਖਾਣ ਪੀਣ ਦੀ ਰਸਦ ਅਵੇਲੇਬਲ ਕਰਾ ਸਕਦੇ ਹੋ, ਠੀਕ ਹੈ ਨਾ। ਜਦੋਂ ਪਾਣੀ ਉਤਰ ਜਾਣਾ, ਬਹੁਤ ਜਾਨਵਰ ਮਰੇ ਹੋਏ ਨੇ, ਕਈ ਕੀਮਤੀ ਜ਼ਿੰਦਗੀਆਂ ਗਈਆਂ ਨੇ, ਹੈ ਨਾ। ਉਸ ਤੋਂ ਬਾਅਦ ਜਿਹੜੇ ਪਾਣੀ ਉਤਰਦਾ ਤੇ ਚਾਰ ਚਾਰ ਪੰਜ ਪੰਜ ਫੁੱਟ ਚਿੱਕੜ ਹੈ ਅੰਦਰ, ਉਹਦੇ 'ਚ ਕਈ ਜਿਹੜੇ ਧਰਤੀ ਤੇ ਥੱਲੇ ਜਾਨਵਰ ਰਹਿੰਦੇ ਮਰੇ ਹੋਏ ਆ, ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਫੈਲ ਸਕਦੀ ਹੈ। ਅਸੀਂ ਮੈਡੀਸਨਸ ਦਾ ਪ੍ਰਬੰਧ ਕਰ ਰਹੇ ਹਾਂ ਜਿਹੜੀਆਂ ਆਪਾਂ ਆਮ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ, ਹੈ ਨਾ, ਤੇ ਉਹ ਮੈਡੀਸਨਸ ਉਹਨਾਂ ਤੱਕ ਅਵੇਲੇਬਲ ਕਰਾਵਾਂਗੇ। ਕੁਛ ਸਾਨੂੰ ਪਤਾ ਲੱਗਿਆ ਸੀਗਾ ਕਿ ਬੱਚਿਆਂ ਵਾਸਤੇ ਜਿਹੜਾ ਦੁੱਧ ਨਹੀਂ ਪਹੁੰਚ ਪਾ ਰਿਹਾ, ਉਹਦੇ ਲਈ ਅਸੀਂ ਸੁੱਕੇ ਦੁੱਧ ਦਾ ਪ੍ਰਬੰਧ ਕਰ ਰਹੇ ਹੈਗੇ ਹਾਂ। ਤੋ ਜਿੰਨਾ ਕੁ ਪ੍ਰਮਾਤਮਾ ਸਮਰੱਥ ਦਿੰਦਾ ਪਿਆ, ਰਲ ਮਿਲ ਕੇ ਸਾਰੇ ਜਣੇ ਕਰਦੇ ਪਏ ਹਾਂ। ਪੂਰੇ ਪੰਜਾਬੀ ਅਸੀਂ ਆਪਣੇ ਪੰਜਾਬ ਦੇ ਨਾਲ ਖੜ੍ਹੇ ਹਾਂ, ਹਰ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਜਿਹੜਾ ਅੱਜ ਤਰਾਸਦੀ ਦਾ ਸ਼ਿਕਾਰ ਹੋਇਆ।
ਅੱਜ ਸਾਡੇ ਭਰਾਵਾਂ ਨੂੰ ਲੋੜ ਹੈਗੀ ਹੈ, ਅਗਰ ਕਿਸੇ ਨੂੰ ਲੋੜ ਹੈ ਤਾਂ ਕਿੱਦਾਂ ਤੁਹਾਡੇ ਨਾਲ ਸੰਪਰਕ ਕਰੇ? ਕੋਈ ਕੰਟੈਕਟ ਨੰਬਰ ਤੁਸੀਂ ਸ਼ੇਅਰ ਕਰੋਗੇ?
ਬਿਲਕੁਲ ਕਰ ਦਾਂਗਾ ਜੀ, ਮੈਂ ਦੋ ਤਿੰਨ ਨੰਬਰ ਦੱਸ ਦੇਣਾ, ਸਾਰੇ ਜਣੇ ਨੋਟ ਕਰ ਲੈਣ। ਇੱਕ ਤਾਂ ਅਠਾਨਵੇਂ ਸੱਤ ਸੌ ਉਣਹੱਤਰ ਟ੍ਰਿਪਲ ਜ਼ੀਰੋ ਤਿਹੱਤਰ ਹੈ, ਮੇਰਾ ਆਪਣਾ ਨੰਬਰ ਹੈ। ਇੱਕ ਨੌਂ ਸੱਤ ਸੱਤ ਨੌਂ ਨੌਂ ਦੋ ਸੱਤ ਤਿੰਨ ਸੱਤ ਤਿੰਨ ਹੈ, ਅਠਾਨਵੇਂ ਸੱਤ ਸੌ ਉਨੱਤੀ ਚੁਰਾਨਵੇਂ ਨੌ ਸੌ ਨੱਬੇ ਹੈ। ਵਾਰਿਸ, ਤੁਸੀਂ ਵੀ ਨੰਬਰ ਦੱਸੋ ਆਪਣਾ।
ਨੌਂ ਅੱਠ ਸੱਤ ਛੇ ਇੱਕ ਨੌਂ ਪੰਜ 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 ਨੌਂ ਆ ਮੇਰਾ ਨੰਬਰ ਹੈ ਜੀ।
ਇਹ ਵਾਰਿਸ ਜੀ ਦਾ ਨੰਬਰ ਹੈਗਾ ਵਾ, ਤੇ ਜਿਸ ਵੀ ਨੰਬਰ ਤੇ ਉਹ ਸੰਪਰਕ ਕਰਨਗੇ, ਅਸੀਂ ਜਿੱਥੇ ਲੋੜ ਹੋਏਗੀ ਪਹੁੰਚਦੀ ਕਰਾਂਗੇ।
ਮੈਂ ਸਿਆਸਤ ਦੇ ਉੱਤੇ ਗੱਲ ਕਰਨੀ ਨਹੀਂ ਚਾਹੁੰਦਾ ਸੀਗਾ, ਪਰ ਸ਼ਾਰਦਾ ਜੀ ਨੂੰ ਚੇਅਰਮੈਨ ਬਣਾਇਆ ਆਮ ਆਦਮੀ ਪਾਰਟੀ ਨੇ, ਇੱਕ ਸਵਾਲ ਇਹਨਾਂ ਤੋਂ ਲੈਣਾ ਜ਼ਰੂਰ ਬਣਦਾ ਹੈ। ਮੈਂ ਇਸ ਮੌਕੇ ਤੇ ਸਿਆਸੀ ਸਵਾਲ ਨਹੀਂ ਪੁੱਛਣਾ ਚਾਹੁੰਦਾ ਸੀ, ਪਰ ਤੁਸੀਂ ਸਾਹਮਣੇ ਖੜੇ ਹੋ ਇਸ ਲਈ ਇੱਕ ਸਵਾਲ ਜ਼ਰੂਰ ਬਣਦਾ ਹੈ, ਆਪਣੀ ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ?
ਦੇਖੋ, ਸਰਕਾਰ ਸਾਰਿਆਂ ਦੀ ਹੁੰਦੀ ਹੈ, ਮੇਰੀ ਆਪਣੀ ਇਕੱਲੇ ਦੀ ਨਹੀਂ। ਪੰਜਾਬ ਸਰਕਾਰ ਮਤਲਬ ਬਾਨਵੇਂ ਐਮ ਐਲ ਏ ਲੋਕਾਂ ਨੇ ਵੋਟਾਂ ਪਾ ਕੇ ਜਿਤਾਏ ਆ, ਉਹ ਪੰਜਾਬ ਦੀ ਸਰਕਾਰ ਹੈ। ਸਰਕਾਰ ਸੈਂਟਰ ਦੀ ਹੋਵੇ, ਸਰਕਾਰ ਸਟੇਟ ਦੀ ਹੋਵੇ, ਆਪਣੇ ਲੈਵਲ ਤੇ ਜਿਤਨਾ ਜਿੰਨਾ ਵੱਧ ਤੋਂ ਵੱਧ ਸਰਕਾਰ ਕਰ ਸਕਦੀ ਹੈ, ਸਰਕਾਰ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਸਰਕਾਰ ਦੀ ਇਹ ਰਿਸਪੌਂਸਿਬਿਲਟੀ ਹੈ। ਡਿਜ਼ਾਸਟਰ ਫੰਡ, ਕਿਉਂਕਿ ਮੈਂ ਜਰਨਲਿਸਟ ਹਾਂ, ਮੈਨੂੰ ਪਤਾ ਹੈ, ਅਲੱਗ ਤੋਂ ਪੈਕੇਜ ਸਰਕਾਰ ਕਿਸ, ਮੈਂ ਪਹਿਲਾਂ ਵੀ ਕਿਹਾ ਵੀ ਸੈਂਟਰ ਗੌਰਮੈਂਟ ਨੂੰ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ ਪੰਜਾਬ ਨੂੰ ਬਹੁਤ ਵੱਡਾ ਇੱਕ ਪੈਕੇਜ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਪਿੰਡਾਂ ਦੇ ਪਿੰਡ ਰੁੜ ਗਏ ਹੋਏ ਨੇ। ਸਟੇਟ ਗੌਰਮੈਂਟ ਕੋਲ ਜਿਹੜਾ ਆਪਣਾ ਫੰਡ ਹੈਗਾ ਜਾਂ ਹੋਰ ਕਿਸੇ ਤਰੀਕੇ ਦੇ ਜ਼ਰੀਏ ਫੰਡ ਆਉਂਦਾ, ਉਹਨੂੰ ਸਾਰੇ ਨੂੰ ਲਾ ਕੇ ਗੱਲ ਹੁਣ ਪੋਜ਼ਿਟਿਵ ਨੈਗੇਟਿਵਿਟੀ ਦੀ ਨਹੀਂ ਹੋਣੀ ਚਾਹੀਦੀ। ਹੁਣ ਗੱਲ ਇਹ ਨਹੀਂ ਹੈ ਵੀ ਕੌਣ ਕੀ ਕਰ ਰਿਹਾ। ਮੈਂ ਕਹਿੰਦਾ ਕੋਈ ਇੱਕ ਪਰਿਵਾਰ ਨੂੰ ਜਾ ਕੇ ਇੱਕ ਰਾਸ਼ਨ ਦਾ ਬੈਗ ਦੇ ਕੇ ਆ ਰਿਹਾ, ਫੋਟੋ ਹੀ ਖਿਚਾ ਕੇ ਆ ਰਿਹਾ, ਕੁਝ ਵੀ ਕਰ ਰਿਹਾ, ਉਹਦੀ ਵੀ ਪ੍ਰੇਸ ਹੋਣਾ ਚਾਹੀਦਾ। ਇਹ ਨੈਗੇਟਿਵਿਟੀ ਦਾ ਸਮਾਂ ਨਹੀਂ ਹੈ। ਆਪਾਂ ਉਹਨਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਦੀ ਬਜਾਏ ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਸਾਡੇ ਪੁੱਤ ਖੜ੍ਹੇ ਆ, ਜੇ ਵਿਪਤਾ ਆਈ ਹੈ ਤੇ ਅਸੀਂ ਪੰਜਾਬ ਸਾਰਾ ਸਾਡੇ ਨਾਲ ਖੜ੍ਹਾ ਵਾ। ਮੈਂ ਪੋਲਿਟਿਕਸ ਇੱਕ ਅਲੱਗ ਚੀਜ਼ ਹੈ, ਸਾਲ ਬਾਅਦ ਇਲੈਕਸ਼ਨ ਹੈ, ਜਿਹਨੇ ਜੋ ਕਰਨਾ ਹੋਊਗਾ ਕਰੀ ਜਾਣ, ਇੱਕ ਦੂਜੇ ਦੇ ਕੱਪੜੇ ਪਾੜਨ, ਜੋ ਮਰਜ਼ੀ ਕਰਨ। ਫਿਲਹਾਲ ਇਹ ਸਮਾਂ ਜਿਹੜਾ ਹੈਗਾ ਵਾ ਇਹ ਦੁੱਖ ਵੰਡਾਉਣ ਦਾ ਹੈਗਾ, ਦੁੱਖ ਵੰਡਾਈਏ, ਉਹਨਾਂ ਨੂੰ ਲੱਗੇ ਕਿ ਜੇ ਤਰਾਸਦੀ ਆਈ ਹੈ ਤੇ ਸਾਡੇ ਬੱਚੇ, ਸਾਡਾ ਪੰਜਾਬ, ਸਾਡੇ ਨੌਜਵਾਨ, ਹਰ ਪਰਿਵਾਰ ਸਾਡੇ ਨਾਲ ਖੜ੍ਹਾ।
ਬਹੁਤ ਬਹੁਤ ਸ਼ੁਕਰੀਆ ਅ, ਪੰਕਜ ਸ਼ਾਰਦਾ ਜੀ। ਮੈਂ ਚਾਹੂੰਗਾ ਵੀਰੇ ਜੀ, ਸਭ ਤੋਂ ਪਹਿਲਾਂ ਤਾਂ ਇੱਕ ਤਰਪਾਲ ਤੁਸੀਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਇਹ ਅਗਰ ਇਹ ਚੱਕ ਕੇ ਦਿਖਾ ਸਕੋ।
ਇਹ ਦੇਖੋ ਜੀ, ਇਹ ਉਹ ਤਰਪਾਲ ਹੈਗੀ ਹੈ, ਇਹ ਇੰਪੋਰਟਡ ਤਰਪਾਲ ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਜਿਹੜੀ ਜਿੱਥੇ ਲੋਕਾਂ ਤੱਕ ਜਿਹੜੀ ਪਹੁੰਚਣੀ ਚਾਹੀਦੀ ਹੈ, ਸਭ ਤੋਂ ਬੜੀ ਗੱਲ ਹੈ ਕਿ ਇੱਕ ਅੱਛੀ ਚੀਜ਼ ਉਹਨਾਂ ਦੀ ਸੁਵਿਧਾ ਦੇ ਨਾਲ ਪਹੁੰਚੇ। ਸਰ, ਆਪਣਾ ਨਾਮ ਇੱਕ ਵਾਰ ਜ਼ਰੂਰ।
ਅ, ਮੇਰਾ ਨਾਮ ਵਾਰਿਸ ਬਾਵਾ ਹੈ ਜੀ।
ਵਾਰਿਸ ਜੀ, ਇਹ ਦੱਸੋ ਕਿ ਆਪਾਂ ਕਿੱਦਾਂ ਇਹ ਪ੍ਰੇਰਣਾ ਲੈ ਲਈ, ਕਿਉਂਕਿ ਔਖਾ ਸਮਾਂ ਹੈ ਨਾ ਪੰਜਾਬ ਲਈ ਵੀ, ਸਨਅਤਕਾਰਾਂ ਲਈ ਵੀ, ਤੁਹਾਡੇ ਲਈ ਵੀ, ਵਪਾਰੀਆਂ ਲਈ ਵੀ, ਕੰਮਕਾਰ ਠੰਡੇ ਹੋ ਜਾਂਦੇ ਹੈਗੇ ਆ ਇਹੋ ਜਿਹੇ ਦਿਨਾਂ ਦੇ ਵਿੱਚ, ਤੇ ਇਦਾਂ ਕਿੱਦਾਂ ਤੁਸੀਂ ਆਪਣੀ ਫੈਕਟਰੀ ਦੇ ਹੀ ਤਾਲੇ ਖੋਲ ਦਿੱਤੇ ਵੀ ਗਡਾਊਨ ਜਦ ਤੱਕ ਮੇਰਾ ਭਰਿਆ ਇਹ ਲੋਕਾਂ ਦੀ ਸੇਵਾ ਲਈ?
ਦੇਖੋ ਜੀ, ਪੰਜਾਬ 'ਚ ਖੁਸ਼ਹਾਲੀ ਹੈ ਤਾਂ ਹੀ ਕੰਮ ਨੇ, ਤੇ ਟੀਵੀ ਤੇ ਆਪਾਂ ਦੇਖ ਪਾ ਰਹੇ ਹਾਂ ਜਿਸ ਜਿਸ ਏਰੀਆਜ਼ ਵਿੱਚ ਪ੍ਰੋਬਲਮ ਹੈਗੀ ਜੀ, ਉੱਥੇ ਜਾ ਤਾਂ ਪਾਏ ਨਹੀਂ ਆਪਾਂ, ਬਟ ਜੋ ਵੀ ਚੀਜ਼ ਆਪਾਂ ਹੈਲਪ ਲਈ ਭੇਜ ਸਕਦੇ ਹਾਂ, ਜਿੰਨਾ ਜਿੰਨੇ ਜੋਗੇ ਹੈਗੇ ਆ, ਜੋ ਸਾਡੇ ਕੋਲ ਚੀਜ਼ ਹੈਗੀ ਹੈ, ਮਟੀਰੀਅਲ ਹੋਵੇ ਜਾਂ ਅਰਦਾਸ ਹੋਵੇ, ਉਹ ਆਪਾਂ ਕਰਨ ਨੂੰ ਤਿਆਰ ਹੈ ਜੀ। ਤਾਂ ਇਹ ਤਾਂ ਬੜੀ ਛੋਟੀ ਜਿਹੀ ਗੱਲ ਹੈ ਜੀ। ਮੇਰੇ ਹਿਸਾਬ ਨਾਲ ਤਾਂ ਹਰ ਬੰਦੇ ਨੂੰ ਅੱਜ ਦੀ ਡੇਟ 'ਚ ਸਾਰਾ ਕੁਝ ਆਪਣਾ ਜੋ ਉਹਦੇ ਕੋਲ ਅ, ਹੈਗਾ ਉਹ ਕਰ ਦੇਣਾ ਚਾਹੀਦਾ ਦਾਨ ਜੀ ਹੈਲਪ ਲਈ। ਬਿਲਕੁਲ।
ਬਿਲਕੁਲ ਹੈਲਪ, ਬਿਲਕੁਲ ਪੰਜਾਬ ਦੀ ਹੈਲਪ ਜਿਹੜੀ ਹੈ ਜ਼ਰੂਰ ਬਣਦੀ ਹੈ। ਪਰ ਅਸੀਂ ਇੱਕ ਚੀਜ਼, ਇਹ ਇਹ ਤਰਪਾਲਾਂ ਤੁਸੀਂ ਅ, ਸਤਲੁਜ ਦੇ ਕੰਢੇ ਬੈਠੇ ਹੋਏ ਹੋ, ਅਗਰ ਇੱਧਰ ਦੇ ਲੋਕਾਂ ਨੂੰ
ਜ਼ਰੂਰ ਜੀ, ਜ਼ਰੂਰ, ਐਨੀ ਟਾਈਮ ਜੀ। ਕਿਸੇ ਨੂੰ ਲੋੜਵੰਦ ਬੰਦਾ ਹੋਵੇ, ਇਹ ਨਾ ਹੋਵੇ ਕਿ ਕੋਈ ਜੀ, ਕਿਉਂਕਿ ਜਿਹਦੇ ਵਾਸਤੇ ਲੋੜ ਦੀ ਚੀਜ਼ ਆ ਉਹਦੇ ਵਾਸਤੇ ਲੱਖਾਂ ਦੀ ਹੈ, ਜਿਹਦੀ ਜਿਹਦੇ ਵਾਸਤੇ ਲੋੜ ਹੀ ਨਹੀਂ ਹੈਗੀ ਤਾਂ ਉਹਦੇ ਵਾਸਤੇ ਤਾਂ ਕੱਖ ਦੀ ਹੈ, ਉਹਦੇ ਤਾਂ ਮਤਲਬ ਹੀ ਨਹੀਂ ਬਣਦਾ। ਜਿਹਨੂੰ ਲੋੜ ਹੈ ਜੀ, ਐਨੀ ਟਾਈਮ ਭਾਵੇਂ ਸਾਨੂੰ ਰਾਤ ਨੂੰ ਮਿਡਨਾਈਟ ਫੋਨ ਕਰਨ, ਆਪਾਂ ਜੀ ਸਾਡੇ ਇੱਥੇ ਤਿਆਰ ਪਈ ਹੈ, ਲੈ ਜਾਣ ਜਿੰਨੀ ਮਰਜ਼ੀ ਚਾਹੀਦੀ ਹੈ ਤਾਂ।
ਜੀ। ਅੱਛਾ ਵਾਰਿਸ ਜੀ, ਇੱਕ ਨਾ ਹੁਣ ਅੱਜ ਦਾ ਸ਼ਾਰਦਾ ਜੀ ਨੇ ਦੱਸਿਆ ਹੈਗਾ ਕਿ ਇਹ ਤਰਪਾਲਾਂ ਤੇ ਅ, ਮੈਂ ਵੈਸੇ ਜਾਣਨਾ ਹੀ ਨਹੀਂ ਸੀ ਚਾਹੁੰਦਾ, ਕਿਉਂਕਿ ਇਹਨਾਂ ਨੇ ਤਾਂ ਜਦੋਂ ਕਹਿ ਹੀ ਦਿੱਤਾ ਕਿ ਪੂਰਾ ਹੀ ਗਡਾਊਨ ਜਿਹੜਾ ਸੇਵਾ ਲਈ ਹਾਜ਼ਰ ਹੈ, ਫਿਰ ਵੀ ਆਪਾਂ ਇੱਕ ਸਵਾਲ ਕਰ ਲੈਂਦੇ ਹਾਂ ਕਿ ਅੱਜ ਆਪਾਂ ਕਿੰਨੀਆਂ ਕੁ ਤਰਪਾਲਾਂ ਜਿਹੜੀਆਂ ਭੇਜ ਰਹੇ ਹੈਗੇ?
ਨੰਬਰ ਤਾਂ ਮੇਰੇ ਹਿਸਾਬ ਨਾਲ ਆਪਾਂ ਗਿਣ ਹੀ ਨਹੀਂ ਰਹੇ ਜੀ। ਜਿੰਨਾ ਮਾਲ ਅ, ਕੱਟ ਸਕਦੇ ਹਾਂ, ਜਿੰਨਾ ਭੇਜ ਸਕਦੇ ਭੇਜ ਦਾਂਗੇ ਜੀ। ਉਹਨਾਂ ਨੇ ਕਿਹਾ ਪੰਜ ਸੌ, ਆਪਾਂ ਕਿਹਾ ਪੰਜ ਸੌ, ਕਹਿ- ਕਹਿਣਗੇ ਹਜ਼ਾਰ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਜਿੰਨੀਆਂ ਕੱਟੀਆਂ ਜਾਂਦੀਆਂ, ਜਿੰਨੀ ਲੋੜ ਹੈ ਜੀ, ਲੱਖ ਦੀ ਲੋੜ ਹੈ ਤੇ ਲੱਖ ਆਪਾਂ ਦੇ ਸਕਦੇ ਤਾਂ ਲੱਖ ਦੇਵਾਂਗੇ। ਮਤਲਬ ਇਹਦਾ ਕੋਈ ਨੰਬਰਸ ਦਾ ਕੋਈ ਮਤਲਬ ਨਹੀਂ ਹੈਗਾ ਜੀ, ਜਿੰਨਾ ਕਰ ਸਕਦੇ ਹਾਂ ਕਰਾਂਗੇ।
ਬਿਲਕੁਲ। ਅੱਛਾ, ਇਹ ਇੱਕ ਜ਼ਰਾ ਕੰਟੈਕਟ ਨੰਬਰ ਮੈਂ ਇੱਕ ਵਾਰ ਫਿਰ ਕਹੂੰਗਾ, ਤੁਸੀਂ ਜ਼ਰਾ।
nine eight seven six one nine five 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 nine, ਇਹ ਮੇਰਾ ਪਰਸਨਲ ਨੰਬਰ ਹੈ ਜੀ।
ਠੀਕ ਹੈ, ਇਹ ਇਹਨਾਂ ਦਾ ਪਰਸਨਲ ਨੰਬਰ ਹੈ। ਅਗਰ ਵਾਕਈ ਜੈਨੂਇਨ ਢੰਗ ਨਾਲ ਤੁਹਾਨੂੰ ਇਹ ਤਰਪਾਲਾਂ ਚਾਹੀਦੀਆਂ ਨੇ ਤਾਂ ਤੁਸੀਂ ਲੈ ਸਕਦੇ ਹੈਗੇ ਹੋ। ਮੇਰੇ ਨਾਲ ਅ, ਪੰਕਜ ਸ਼ਾਰਦਾ ਜੀ ਦੇ ਬੇਟੇ ਜੁੜ ਰਹੇ ਨੇ, ਜੋ ਸਵੇਰ ਦੇ ਹੀ, ਸਿਧਾਂਤ ਸ਼ਾਰਦਾ ਜੀ, ਜੋ ਸਵੇਰ ਦੇ ਹੀ ਲੱਗੇ ਹੋਏ ਨੇ, ਖੁਦ ਤਰਪਾਲਾਂ ਨੂੰ ਲਪੇਟ ਰਹੇ ਨੇ, ਪੈਕ ਕਰ ਰਹੇ ਨੇ। ਔਰ ਸਭ ਤੋਂ ਬੜੀ ਗੱਲ ਹੈ ਕਿ ਇਹਨਾਂ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਇਹ ਅ, ਜਿਹੜਾ ਆਇਡੈਂਟੀਫਾਈ ਕਰਨ ਕਿ ਕਿਹੜੇ-ਕਿਹੜੇ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਜ਼ਰੂਰਤ ਹੈਗੀ ਹੈ। ਸ਼ਾਰਦਾ ਜੀ, ਤੁਸੀਂ ਵੀ ਆਪਣੇ ਪਿਤਾ ਜੀ ਵਾਂਗ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹੈਗੇ ਹੋ। ਅੱਜ ਪਹਿਲਾਂ ਤਾਂ ਇਹ ਦੱਸੋ ਕਿੰਨੀਆਂ ਕੁ ਤਰਪਾਲਾਂ ਲਪੇਟਤੀਆਂ ਅੱਜ ਆਪਾਂ?
ਗਿਣਤੀ ਤਾਂ ਨਹੀਂ ਕੀਤੀ ਜੀ, ਬਸ ਲੱਗੇ ਹੋਏ ਆ ਸਵੇਰ ਦੇ, ਜਿੰਨਾ ਜਿੰਨਾ ਮੁੰਡੇ ਕੱਟੀ ਜਾਂਦੇ ਨਾਲ ਨਾਲ ਅਸੀਂ ਬੰਨੀ ਜਾਂਦੇ ਹਾਂ, ਕੋਈ ਕਾਊਂਟ ਨਹੀਂ ਹੈ ਜੀ। ਜਿੰਨੀ ਕੁ ਵੱਧ ਤੋਂ ਵੱਧ ਸ਼ਾਮ ਤੱਕ ਸੇਵਾ ਹੋਊਗੀ, ਜਦ ਤੱਕ ਹਨੇਰਾ ਨਹੀਂ ਪੈ ਜਾਂਦਾ ਤਦ ਤੱਕ ਕੱਟਦੇ ਰਹਾਂਗੇ ਜੀ।
ਬਿਲਕੁਲ। ਅੱਛਾ, ਇਹ ਥੋੜੀ ਜਿਹੀ ਆਪਣੀ ਡਿਊਟੀ ਇਹ ਇਹਦੇ 'ਚ ਵੀ ਲਗਾਈ ਹੈ ਕਿ ਆਪਾਂ ਪਹਿਲਾਂ ਲੋਕ ਔਰ ਜਗ੍ਹਾ, ਇਹ ਲੋਕੇਸ਼ਨਸ ਆਇਡੈਂਟੀਫਾਈ ਕਰੀਏ ਕਿ ਵਾਕਈ ਪਾਰਟਿਕੂਲਰ ਕਿਹੜੀ ਜਗ੍ਹਾ ਤੇ ਇਹਦੀ ਜ਼ਰੂਰਤ ਹੈਗੀ ਹੈ, ਤਾਂ ਜੋ ਇਹ ਡੰਪ ਹੋਣ ਤੋਂ ਬਚ ਜਾਵੇ ਜਾਂ ਗਲਤ ਹੱਥਾਂ ਜਾਣ ਤੋਂ ਬਚੇ।
ਦੇਖੋ ਸਰ, ਗੱਲ ਇਸ ਤਰ੍ਹਾਂ ਜੀ ਵੀ ਜਿਸ ਤਰ੍ਹਾਂ ਹੁਣ ਸਾਡੀ ਆਪਣੀਆਂ ਐਨ ਜੀ ਓਜ਼ ਨੇ, ਇਸੇ ਤਰੀਕੇ ਸਾਡੇ ਜਿਹੜੇ ਕੁਲੀਗਸ ਨੇ, ਹੋਰ ਦੋਸਤ ਮਿੱਤਰ ਨੇ, ਉਹਨਾਂ ਦੀ ਐਨ ਜੀ ਓਜ਼ ਵੀ ਸੇਵਾ ਕਰ ਰਹੀਆਂ। ਕੱਲ੍ਹ ਰਾਤੀ ਮੇਰਾ ਕੰਟੈਕਟ ਹੋਇਆ ਸੀ, ਉਹਨਾਂ ਨੇ ਫਿਰੋਜ਼ਪੁਰ ਵਾਲੇ ਸਾਈਡ ਤਿੰਨ ਚਾਰ ਜਿਹੜੇ ਵਿਲੇਜਿਸ ਨੇ ਜਿੱਥੇ ਹਲੇ ਤੱਕ ਮਟੀਰੀਅਲ ਜਿਹੜਾ ਨਹੀਂ ਪਹੁੰਚਿਆ, ਉਹਨਾਂ ਨੂੰ ਅਸੀਂ ਲੋਕੇਟ ਕੀਤਾ। ਦੋ ਤਿੰਨ ਪਿੰਡ ਅਸੀਂ ਪਠਾਨਕੋਟ ਵਾਲੇ ਪਾਸੇ ਲੋਕੇਟ ਕੀਤੇ ਆ, ਸਾਡੇ ਉੱਥੇ ਰਿਲੇਟਿਵਸ ਨੇ, ਉਹਨਾਂ ਨੇ ਸਾਨੂੰ ਦੱਸਿਆ। ਹੁਣ ਉਹਨਾਂ ਨਾਲ ਕੰਟੈਕਟ ਕਰਕੇ ਹੀ ਅਸੀਂ ਉੱਥੇ ਜਾਵਾਂਗੇ ਤੇ ਜਿਹੜਾ ਸਮਾਨ ਹੈ ਉੱਥੇ ਫਿਰ ਪ੍ਰੋਵਾਈਡ ਕਰਾਵਾਂਗੇ ਜੀ।
ਅੱਛਾ, ਇਹ ਇਹਨੂੰ ਆਪਾਂ ਕਿੱਦਾਂ ਪਹੁੰਚਾਵਾਂਗੇ? ਕਿੱਦਾਂ ਮੰਨ ਲਓ ਕਿਸੇ ਜਗ੍ਹਾ ਤੇ ਦਸ ਦੀ ਜ਼ਰੂਰਤ ਹੈ, ਕਿਸੇ ਥਾਂ ਤੇ ਸੌ ਦੀ ਜ਼ਰੂਰਤ ਹੈ, ਉਹਦੇ ਲਈ ਹੁਣ ਸੌ ਵਾਲੀ ਕਨਵੈਂਸ ਤਾਂ ਨਹੀਂ ਵਰਤੀ ਜਾ ਸਕਦੀ।
ਨਹੀਂ ਸਰ, ਮੈਂ ਤੁਹਾਨੂੰ ਦਿਖਾ ਦਿੰਦਾ, ਜਿਸ ਤਰ੍ਹਾਂ ਆ ਤੁਸੀਂ ਦੇਖ ਰਹੇ ਹੋ, ਇਹ ਇੰਨੀ ਕੁ ਪੈਕਿੰਗ ਹੈ ਤਰਪਾਲ ਦੀ, ਜਿਵੇਂ ਦਸ ਵੀ ਹੈ ਤੇ ਉਹ ਸਾਡੇ ਜਿਹੜੇ ਤਿੰਨ ਤੋਂ ਚਾਰ ਵਲੰਟੀਅਰਸ ਦੀ ਟੀਮ ਹੈ, ਇਹ ਗੱਡੀ ਦੇ ਵਿੱਚ ਵੀ ਵੀਹ ਤਰਪਾਲਾਂ ਆ ਜਾਣਗੀਆਂ। ਮੰਨ ਲਓ ਅਸੀਂ ਚਾਰ ਦੀ ਬਜਾਏ ਦੋ ਬੰਦੇ ਚੱਲ ਜਾਂਗੇ, ਇੱਥੇ ਕਿਹੜਾ ਕੋਈ ਦਿਖਾਵੇ ਵਾਲੀ ਗੱਲ ਹੈ ਵੀ ਚਾਰ ਛੇ ਬੰਦੇ ਲੈ ਕੇ ਜਾਣੇ ਹੈ। ਅਸੀਂ ਮਟੀਰੀਅਲ ਜਿਹੜਾ ਦਸ ਤੋਂ ਵੀਹ ਤਰਪਾਲਾਂ ਜੇ ਹੋਣਗੀਆਂ ਤਾਂ ਅਸੀਂ ਆਪਣੀਆਂ ਪਰਸਨਲ ਕਾਰਸ ਦੇ ਵਿੱਚ ਭੇਜਾਂਗੇ। ਜਿੱਥੇ ਕਿਤੇ ਬਲਕ ਕੁਆਂਟੀਟੀ ਦੇ ਵਿੱਚ ਜ਼ਰੂਰਤ ਹੈ, ਉੱਥੇ ਫਿਰ ਅਸੀਂ ਟਰੱਕ ਜਾਂ ਫਿਰ ਜਿਹੜਾ ਛੋਟਾ ਟੈਂਪੂ ਹੁੰਦਾ ਉਹਦੇ ਵਿੱਚ ਅਸੀਂ ਜਿਹੜੀਆਂ ਤਰਪਾਲਾਂ ਭੇਜਾਂਗੇ।
ਮੇਰਾ ਸਵਾਲ ਪੁੱਛਣ ਦਾ ਕਾਰਨ ਵੀ ਇਹੀ ਸੀ, ਕੱਲੀ ਇਹੀ ਨਹੀਂ ਹੈ ਕਿ ਤਰਪਾਲਾਂ ਕੱਟੀਆਂ ਤੇ ਗੱਡੀ 'ਚ ਪਾ ਦਿੱਤੀਆਂ, ਯਾਨੀ ਕਿ ਇਹਨਾਂ ਵੱਲੋਂ, ਤੁਹਾਡੇ ਵੱਲੋਂ ਵਲੰਟੀਅਰਸ ਦੀ ਟੀਮ ਵੀ ਬਣਾਈ ਗਈ ਹੈਗੀ, ਮੈਨ ਪਾਵਰ ਵੀ ਆਪਣੇ ਕੋਲ,
ਬਿਲਕੁਲ ਬਿਲਕੁਲ ਸਰ, ਤੁਸੀਂ ਜੇ ਘੁਮਾ ਕੇ ਪੂਰਾ ਦੇਖੋਗੇ, ਇਹ ਜਿੰਨੇ ਲੋਕ ਨੇ ਕੋਈ ਵੀ ਇਹਦੇ ਚੋਂ ਵਰਕਰ ਨਹੀਂ ਹੈ, ਸਾਰੇ ਆਪਣੀ ਵਿਸ਼ ਦੇ ਨਾਲ, ਇੱਛਾ ਦੇ ਨਾਲ ਆਏ ਹੋਏ, ਸਾਰੇ ਸਾਡੇ ਵਲੰਟੀਅਰਸ ਨੇ। ਔਰ ਇੰਨੇ ਬੇਸਿਕਲੀ ਵਰਕਿੰਗ ਆਵਰਸ ਹੈ, ਸਾਰੇ ਆਪੋ ਆਪਣੇ ਕੰਮਾਂ ਤੇ ਨੇ। ਇਹੀ ਜੇ ਸ਼ਾਮ ਦਾ ਟਾਈਮ ਜੇ ਹੁੰਦਾ ਤੇ ਇਹਦੇ ਨਾਲੋਂ ਦਸ ਗੁਣਾ ਤੁਸੀਂ ਇੱਥੇ ਵਲੰਟੀਅਰਸ ਵੱਧ ਦੇਖਣੇ ਸੀਗੇ। ਤੇ ਉਹ ਮਤਲਬ ਵਲੰਟੀਅਰਸ ਦੀ ਕਮੀ ਨਹੀਂ ਹੈ, ਸੇਵਾ ਦੀ ਕੋਈ ਕਮੀ ਨਹੀਂ ਹੈ। ਗੱਲ ਇਹ ਹੈ ਵੀ ਜਿੱਥੇ ਜਿਹੜੀ ਚੀਜ਼ ਬੇਸਿਕ ਨੀਡ ਹੈ ਉੱਥੇ ਅਸੀਂ ਪਹੁੰਚਦੀ ਕਰਾਂਗੇ, ਚਾਹੇ ਅਸੀਂ ਜਿਸ ਮਰਜ਼ੀ ਮੀਨਸ ਆਫ ਸੋਰਸ ਨਾਲ। ਜੇ ਕੋਈ ਇੱਕ ਬੰਦਾ ਕੋਈ ਇੱਕ ਪੀਸ ਵੀ ਮੰਗ ਰਿਹਾ ਤਾਂ ਅਸੀਂ ਤਾਂ ਬੱਸ 'ਚ ਵੀ ਬੰਦਾ ਤੋਰ ਦਾਂਗੇ ਤਰਪਾਲ ਦੇ ਕੇ ਜੀ, ਕੋਈ ਐਸੀ ਗੱਲ ਨਹੀਂ ਹੈ ਜੀ।
ਯਾਨੀ ਕਿ ਪੰਜ ਆਬ ਜਿਹੜੀ ਤੁਹਾਡੀ ਪ੍ਰੀਖਿਆ ਲੈ ਰਿਹਾ, ਸਾਡੀ ਪ੍ਰੀਖਿਆ ਲੈ ਰਿਹਾ, ਪੰਜਾਬ ਦੇ ਪੁੱਤਾਂ ਦੀ ਪ੍ਰੀਖਿਆ ਲੈ ਰਿਹਾ, ਉਹ 'ਚ ਆਪਾਂ ਖੜੇ ਹਾਂ।
ਸੇਵਾ ਕਰਦੇ ਹੀ ਜੰਮੇ ਸੀ ਜੀ, ਸੇਵਾ ਕਰਦੇ ਇੱਕ ਦਿਨ ਚੱਲ ਜਾਣਾ ਬਸ।
ਅੱਛਾ ਸ਼ਾਰਦਾ ਜੀ, ਤੁਸੀਂ ਵੀ ਜ਼ਰੂਰ ਆਪਣਾ ਨੰਬਰ ਜਿਹੜਾ ਸ਼ੇਅਰ ਕਰ ਦਿਓ, ਤਾਂ ਜੋ ਅਗਰ ਤੁਹਾਡੇ ਸੰਪਰਕ 'ਚ ਕੋਈ ਆਵੇ ਤਾਂ ਉਹਨੂੰ ਜ਼ਰੂਰਤ ਹੋਵੇ ਉਹ ਪਹੁੰਚ ਸਕੇ।
ਜੀ ਮੇਰਾ ਜਿਹੜਾ ਨੰਬਰ ਹੈ ਜੀ nine double seven double nine two seven three seven three. ਮੈਂ ਫਿਰ ਰਿਪੀਟ ਕਰ ਦਿੰਦਾ, nine double seven double nine two seven three seven three. ਜਿਸ ਤਰ੍ਹਾਂ ਲੋਕਾਂ ਨੇ ਸਾਨੂੰ, ਅਸੀਂ ਜਦੋਂ ਕੋਵਿਡ ਦਾ ਟਾਈਮ ਸੀਗਾ, ਅਸੀਂ ਬਾਸਠ ਡੇਜ਼, ਬਾਹਠ ਦਿਨ ਸੜਕਾਂ 'ਤੇ ਰਹੇ ਹਾਂ, ਤੇ ਲੋਕਾਂ ਨੇ ਸਾਡੇ ਨੰਬਰਸ ਦੇ ਨੰਬਰਸ ਤੋਂ ਸਾਨੂੰ ਲੋਕੇਟ ਕੀਤਾ, ਅਸੀਂ ਆਪਣੀ ਟੀਮ ਤੋਂ ਉਹਨਾਂ ਨੂੰ ਲੋਕੇਟ ਕੀਤਾ। ਇੱਦਾਂ ਹੀ ਹੈਂਡ ਟੂ ਹੈਂਡ ਕੰਮ ਚੱਲਦਾ।
ਇਸ ਨੰਬਰ ਦੇ ਉੱਤੇ ਤੁਸੀਂ ਜਿਸ ਜਿਸ ਮਰਜ਼ੀ ਚੌਵੀ ਘੰਟੇ ਜਦੋਂ ਮਰਜ਼ੀ ਕਾਲ ਕਰੋ, ਆਪਣੀਆਂ ਜਿਹੜੀਆਂ ਰਿਕੁਆਇਰਮੈਂਟਸ ਉਹ ਦੱਸੋ, ਜਿੱਥੇ ਤੱਕ ਅਸੀਂ ਪੂਰੀਆਂ ਕਰ ਸਕਾਂਗੇ ਅਸੀਂ ਕਰਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ ਸ਼ਾਰਦਾ ਜੀ। ਤਾਂ ਇੱਥੇ ਹੁਣ ਤੁਹਾਨੂੰ ਇਹ ਦਿਖਾ ਦਿੰਦੇ ਆ ਕਿ ਤਰਪਾਲਾਂ ਲਪੇਟੀਆਂ ਕਿੱਦਾਂ ਜਾ ਰਹੀਆਂ ਨੇ, ਇਕੱਠੀਆਂ ਕੀਤੀਆਂ ਕਿੱਦਾਂ ਜਾ ਰਹੀਆਂ ਨੇ ਔਰ ਅ, ਇੱਥੇ ਜਿਹੜੇ ਰੋਲਸ ਦੇ ਰੋਲ ਜਿਹੜੇ ਪਏ ਹੋਏ ਨੇ, ਉਹ ਪੂਰੇ ਇੱਥੇ ਲਪੇਟ ਕੇ ਪ੍ਰੋਪਰ ਢੰਗ ਨਾਲ ਪੈਕ ਕਰਕੇ ਫਿਰ ਉਸ ਤੋਂ ਬਾਅਦ ਜਿੱਥੇ ਜਿੱਥੇ ਜਿਹੜੀ ਜਿਹੜੀ ਲੋਕੇਸ਼ਨ ਤੇ ਜ਼ਰੂਰਤ ਹੈਗੀ ਹੈ ਜਾਂ ਇਹ ਵਲੰਟੀਅਰਸ ਦੇ ਹਵਾਲੇ ਵੀ ਹੋਏਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਇਕੱਲਾ ਵਲੰਟੀਅਰਸ ਦੇ ਹਵਾਲੇ ਹੀ ਨਹੀਂ ਹੋਏਗਾ, ਬਲਕਿ ਇਹਨਾਂ ਨੂੰ ਟਰਾਂਸਪੋਰਟ ਦਾ ਵੀ ਇਹਨਾਂ ਕੋਲ ਪ੍ਰਬੰਧ ਹੈਗਾ, ਇਹਨਾਂ ਕੋਲ ਆਪਣੀ ਕਨਵੇਂਸ, ਪ੍ਰਾਈਵੇਟ ਕਨਵੇਂਸ ਦਾ ਵੀ ਪ੍ਰਬੰਧ ਹੈ। ਔਰ ਨਾਲ ਦੀ ਨਾਲ ਸਭ ਤੋਂ ਬੜੀ ਗੱਲ ਹੈ ਕਿ ਇਹਨਾਂ ਕੋਲ ਮੈਨ ਪਾਵਰ ਯਾਨੀ ਕਿ ਵਲੰਟੀਅਰ, ਸੇਵਾ ਕਰਨ ਵਾਲੇ ਲੋਕ ਵੀ ਮੌਜੂਦ ਨੇ। ਇਹ ਉਹ ਗਡਾਊਨ ਹੈ ਜਿਹਦੇ ਗੇਟ ਨੂੰ ਅੱਜ ਤਾਲਾ ਨਹੀਂ ਲੱਗੇਗਾ ਔਰ ਜਦੋਂ ਤੱਕ ਇੱਕ ਵੀ ਬੰਦੇ ਨੂੰ ਪੰਜਾਬ ਦੇ ਅੰਦਰ ਤਰਪਾਲ ਦੀ ਜ਼ਰੂਰਤ ਹੈ ਜਾਂ ਹੋਰ ਚੀਜ਼ ਦੀ ਜ਼ਰੂਰਤ ਹੈਗੀ ਹੈ, ਜਿੱਥੋਂ ਤੱਕ ਇਹਨਾਂ ਦੀ ਸਮਰੱਥਾ ਹੈ, ਇਹ ਸੇਵਾ ਲਗਾਤਾਰ ਜਾਰੀ ਰਹੇਗੀ। ਇਹ ਕੀਤਾ ਗਿਆ ਉਪਰਾਲਾ ਤੁਹਾਨੂੰ ਕਿੱਦਾਂ ਲੱਗਿਆ ਔਰ ਤੁਹਾਨੂੰ ਅਗਰ ਜ਼ਰੂਰਤ ਹੈ ਤਾਂ ਇਹਨਾਂ ਨੰਬਰਾਂ ਤੇ ਜ਼ਰੂਰ ਸੰਪਰਕ ਕਰਕੇ ਤੁਸੀਂ ਇਸ ਚੀਜ਼ ਦਾ ਲਾਹਾ ਲੈ ਸਕਦੇ ਹੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.